ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਟਾਈਮ ਨਾ ਜਿਹੜਾ 10:45 ਹੋ ਗਏ। ਆਪਾਂ ਚੱਲ ਕੇ ਆਉਂਦੇ ਹਾਂ ਭੋਗ ਤੇ। ਤੇ ਆਪਾਂ ਨਾ ਅੱਜ ਰਾਤ ਆਪਣੀ ਸੂਈ ਸੀਗੀ ਮੱਝ, ਤੇ ਜੇ ਆਪਣੀ ਮੱਝ ਨਾ ਕੱਲ੍ਹ ਸੂੰਦੀ ਫਿਰ ਆਪਾਂ ਨਹੀਂ ਤੇ ਜਾਇਆ ਜਾਣਾ ਸੀਗਾ ਜੀ। ਰਾਤ ਸੂ ਪਈ, ਪਹਿਲੇ ਸੂਏ ਝੋਟੀ ਤੁਹਾਨੂੰ ਦਿਖਾਉਂਦੇ ਆਪਾਂ, ਛੋਟਾ ਜਿਹਾ ਕੱਟਾ। ਤੇ ਰਾਤ ਵਧੀਆ ਸੂ ਪਈ ਸੀਗੀ। ਚਲੋ ਹੁਣ ਠੀਕ ਆ, ਬੈਠੀ ਆ, ਖੜੀ ਆ ਆਰਾਮ ਸੇ। ਹੁਣ ਆਪਾਂ 2 ਘੰਟੇ ਜਾਵਾਂਗੇ, ਇੰਨੇ ਨੂੰ ਆਪਾਂ ਘਰੇ ਵਾਪਸ ਆ ਜਾਵਾਂਗੇ ਜੀ। ਇੱਧਰ ਕਰਤੇ ਆਪਾਂ ਕੱਚੇ ਕਿੱਲਿਆਂ ਤੇ। ਲਓ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਕਰਤੇ ਕੰਮ ਧੰਦੇ, ਆਪਾਂ ਚੱਲਦੇ। ਆਪਣੇ ਨਾ ਆਪਣਾ ਮਾਸੀ ਹੋਰੀ ਜਾਣਗੇ, ਉਹ ਆਉਂਦੇ ਨੇ ਆਪਣੇ ਆਪ ਬਾਜ਼ਾਰ ਇੱਥੋਂ ਚੜ੍ਹਨਗੇ ਆਪਣੇ ਬਾਜ਼ਾਰ ਚੋਂ। ਉਹ ਕਹਿੰਦੇ ਸੀ ਇੱਥੇ ਆ ਕੇ ਤੁਹਾਡੇ ਬਾਜ਼ਾਰ 'ਚ ਉਤਰਦੇ ਆ, ਇੱਥੋਂ ਆਪਾਂ ਨਾਲ ਲੈ ਕੇ ਚੱਲਾਂਗੇ ਉਹਨਾਂ ਨੂੰ। ਤੇ ਚਲੋ ਤੁਹਾਨੂੰ ਆਪਣਾ ਆਪਣੀ ਮੱਝ ਦਿਖਾਉਂਦੇ ਆ। ਆਹ ਵਾਲੀ ਝੋਟੀ ਸੂਈ ਆ ਆਪਣੀ, ਇਹਨਾਂ ਆਪਣੀ ਪਹਿਲੇ ਸੂਏ ਝੋਟੀ ਆ। ਆਹ ਦੇਖੋ, ਆਹ ਛੋਟਾ ਜਿਹਾ ਇਹਦਾ ਕੱਟਾ ਬੈਠਾ। ਹਾਂ, ਆ ਸੀਗੀ। ਆ ਬੈਠੇ ਨੇ ਆਪਣੀਆਂ ਮੱਝਾਂ ਦੂਜੀਆਂ। ਉਹ ਛੋਟੀ ਵੱਡੀ ਕੱਟੀ ਬੈਠੀ ਆ ਆਪਣੀ ਜਿਹੜੀ ਮੈਂ ਕੱਲ੍ਹ ਨਾ ਮਹੀਨਾ ਹੋ ਗਿਆ ਉਹ ਮੱਝ ਸੂਈ ਨੂੰ ਆਪਣੀ ਨੂੰ, ਉਹ ਕੱਟੀ ਨੂੰ। ਤੇ ਉਹ ਆਪਣੀ ਆਹ ਵਾਲੀ ਮੱਝ ਸੀਗੀ, ਇੱਕ ਪੂਰੇ ਸਹੀ ਮਹੀਨੇ ਬਾਅਦ ਆ ਸੂਈ ਹੈ ਜੀ। 12 ਤਰੀਕ ਨੂੰ ਉਹ ਸੂਈ ਸੀ, 12 ਨੂੰ ਹੀ ਆਪਣੀ ਆਹ ਝੋਟੀ ਸੂਈ ਆ। ਗੱਡੀ ਨਾ ਆਪਾਂ ਨੇ ਬਾਹਰ ਕੱਢਤੀ, ਜਦੋਂ ਮਾਸੀ ਉਹਨਾਂ ਦਾ ਫੋਨ ਆ ਗਿਆ ਉਹਦੀ ਆਪਾਂ ਚੱਲ ਪਾਂਗੇ। ਉੱਧਰ ਜਾਣਗੇ ਨਾਲੇ ਆਪਣੇ ਦੂਸਰੇ ਘਰ ਵਾਲੇ, ਆਪਾਂ ਸਾਰੇ ਇਕੱਠੇ ਚੱਲਾਂਗੇ।
कृपया कुछ समय पश्चात प्रयास।
ਬੇਰ ਬੇਰ ਖਾਓ। ਦੇਖੀ ਮਾਰੋਗੇ ਸੀਮਾ।
ਨਹੀਂ, ਵਿੱਚ ਹੀ ਸਾਰਾ ਨਾਲ ਲੈਣਾ ਚ ਰਹਿਣੀ ਆ ਮੈਂ।
ਲੈ ਮਾਸੀ। ਲੈ ਮੈਨੂੰ ਠੋਲੂ ਦੇਤਾ। ਉੱਥੇ ਅਗਲਾ ਇੰਨੇ ਬੰਦੇ ਜਾ ਲੱਗੂਗਾ, 1 ਰੁਪਏ ਦਾ ਮੱਥਾ ਟੇਕਤਾ। 10 ਰੁਪਏ ਹੈਗੇ, 10 ਰੁਪਏ ਨੇ ਲੈ। 1 ਰੁਪਏ 10 ਦਾ ਉੱਥੇ ਕਿਸੇ ਨੂੰ ਕੀ ਪਤਾ ਵੀ 10 ਨੇ ਕਿ 1 ਰੁਪਿਆ ਵੀ ਸੀਮਾ।
ਦਾ ਪਤਾ।
ਆ ਕਰੀ ਬਣ ਬਣ ਕੇ। ਇੰਨਾ ਰੇਤਾ, ਹਵਾ ਚੱਲੀ ਜਾਂਦੀ ਹੈ। ਇਹ ਦੇਖ ਆਪਾਂ ਵਿਹੜਾ ਛਿੜਕਤਾ ਪਾਣੀ ਨਾਲ। ਮੱਝਾਂ ਬੈਠੇ ਨੇ, ਆਪਾਂ ਮੱਝਾਂ ਬੰਨੀਏ ਹੁਣ ਅੰਦਰ ਕਿੱਲਿਆਂ ਤੇ, ਕੱਖਾਂ ਤੇ। ਉਹ ਬੈਠੀ ਆਪਣੀ ਤਾਜੀ ਸੂਈ ਮੱਝ। ਲਓ ਜੀ, ਆਪਾਂ ਨਾ ਭੋਗ ਤੇ ਜਾਏ ਆ ਕੇ ਆਪਾਂ ਛਿੜਕੀ ਜਾਂਦੇ ਵਿਹੜਾ। ਹੁਣ ਨਾ ਰੇਤਾ ਬਾਹਲੀ ਹਵਾ ਚੱਲੀ ਜਾਂਦੀ ਸੀਗੀ, ਰੇਤਾ ਬਾਹਲਾ ਉੱਡੀ ਜਾਂਦਾ ਸੀ। ਤੇ ਮੈਂ ਧਰ ਰੱਖਿਆ ਇੱਧਰ ਆਪਣੀ ਮੱਝ ਵਾਸਤੇ ਕਾੜਾ, ਤੇ ਥੋੜੀ ਸੌਂਫ ਪਾ ਕੇ ਆਪਾਂ ਦੇਸੀ ਘਿਓ ਦੀ ਕੜਛੀ ਪਾ ਕੇ ਨਾ ਵਿੱਚ ਗੁੜ ਪਾ ਕੇ ਆਪਾਂ ਇਹਨੂੰ ਪਿਲਾਵਾਂਗੇ। ਤੇ ਨਾਲੇ ਮੈਂ ਦਿਖਾ ਕੇ ਆਉਣੀ ਜੀ ਪੈਰ, ਮੇਰਾ ਨਾ ਪੈਰ ਦੁਖੀ ਜਾਂਦਾ, ਜਦੋਂ ਚੌਂਕੜੀ ਮਾਰ ਕੇ ਬੈਠਣਾ ਹੁੰਦਾ ਨਾ, ਉਸ ਤਰ੍ਹਾਂ ਬੈਠਿਆ ਨਹੀਂ ਜਾਂਦਾ, ਕੋਈ ਨਾੜ ਤੇ ਨਾੜ ਚੜੀ ਵੀ ਇਸ ਕਰਕੇ। ਤੇ ਨਾਲੇ ਆਪਾਂ ਕਾੜਾ ਬਣ ਜੂਗਾ, ਨਾਲ ਉਧਰ ਪਾਣੀ ਛਿੜਕਿਆ ਗਿਆ। ਹੁਣ ਆਪਾਂ ਬੰਨ੍ਹਦੀਏ ਮੱਝਾਂ, ਫਿਰ ਆਪਾਂ ਚੱਲਦੇ ਜੀ ਪੈਰ ਦਿਖਾਉਣ ਬਾਜ਼ਾਰ 'ਚ। ਚਲੋ ਜੀ, ਆਪਾਂ ਮੱਝਾਂ ਬੰਨ੍ਹ ਆਈਏ।
ਤੇ ਆਪਾਂ ਨਾ ਮੱਝ ਵਾਸਤੇ ਕਾੜਾ ਬਣਾਉਣਾ, ਜਿਹੜੀ ਆਪਣੀ ਝੋਟੀ ਕੱਲ੍ਹ ਸੂਈ ਆ। ਆਪਾਂ ਧਰਤਾ ਪਾਣੀ ਗਰਮ, ਇਹ ਚ ਪਾਵਾਂਗੇ ਇੱਕ ਕੜਛੀ ਆਪਾਂ ਘਿਓ ਦੀ। ਆਹ ਦੇਖੋ, ਇੱਕ ਕੜਛੀ ਆਪਾਂ ਘਿਓ ਦੀ ਪਾਉਣੇ ਇਹ ਚ। ਆਪਾਂ ਇਹ ਚ ਪਾਵਾਂਗੇ ਸੌਂਫ ਨਾਲੇ। ਜਮੈਣ ਆਪਣੇ ਕੋਲ ਹੈ ਨਹੀਂ, ਆਪਾਂ ਜਮੈਣ ਵੀ ਪਾਉਣੇ ਨੇ। ਦੋ ਤਿੰਨ ਡਲੇ ਪਾਵਾਂਗੇ ਆਪਾਂ ਗੁੜ ਦੇ। ਚੰਗੀ ਤਰ੍ਹਾਂ ਉਬਾਲ ਕੇ ਠੰਡਾ ਕਰਕੇ ਨਾ ਆਪਾਂ ਧਾਰ ਤੋਂ ਬਾਅਦ ਆਪਾਂ ਮੱਝ ਨੂੰ ਪਿਲਾ ਦਾਂਗੇ। ਅੱਜ ਨਾ ਆਪਾਂ ਲੇਟ ਹੋ ਗਏ, ਆਪਾਂ ਗਏ ਸੀਗੇ ਜੀ ਭੋਗ ਤੇ, ਉਸ ਤੋਂ ਬਾਅਦ ਮੇਰਾ ਦੁਖਦਾ ਗਾ ਪੈਰ, ਆਪਾਂ ਵਗ ਗਏ ਸੀਗੇ ਪੈਰ ਤੇ ਨਾ, ਦੇਖੋ ਮੇਰਾ ਨਾ ਡਾਕਟਰ ਨੇ ਬੰਨ੍ਹਤਾ। ਫਿਰ ਕਾਫੀ ਟਾਈਮ ਹੋ ਗਿਆ ਸੀਗਾ ਦੁਖਦੇ ਨੂੰ, ਤੇ ਮੈਂ ਚਲ ਅੱਜ ਦਿਖਾ ਕੇ ਆਉਣੇ ਗੇ। ਫੇਰਾ ਤੋਰਾ ਤਾਂ ਬਾਹਲਾ ਹੋ ਜਾਂਦਾ, ਰੈਸਟ ਤਾਂ ਹੁੰਦੀ ਨਹੀਂ ਹੈਗੀ ਬਿਲਕੁਲ, ਫਿਰ ਹੁਣ ਦਰਦ ਬਾਹਲਾ ਹੋਈ ਜਾਂਦਾ ਸੀਗਾ। ਤੇ ਹੁਣ ਆਪਾਂ ਪਹਿਲਾਂ ਧਾਰ ਕੱਢ ਲਿਆਉਣੇ ਆ ਮੱਝ ਦੀ। ਇੱਧਰ, ਇੱਧਰ ਭਈਆ। ਤੇ ਆਪਾਂ ਨਾ ਕੱਟਾ ਚੰਘਾ ਦਈਏ। ਖੜ ਜਾ, ਕਿੰਨੀ ਕਾਹਲੀ ਕਰਦੀ ਆ। ਦੇਖੀ ਕਿੰਨੇ ਤੂੰ ਜਾ ਲੈ ਜਮੀ ਦੇਖੀ ਲੈ।
ਕੁੱਤੇ ਵਾਂਗ ਕਰਦਾ।
ਲੈ, ਖੜਾ। ਸਵੇਰੇ ਡੱਕ ਲੈ ਦੁੱਧ ਨਾਲੇ। ਚੱਲ, ਚੱਲ, ਚੱਲ। ਜਮੀ ਨੀ ਜਾਨ ਲਾਉਂਦਾ ਲੈ। ਚੱਲ। ਹੋ ਜਾ ਇੱਧਰ। ਬਾਹਲੀ ਚੰਦਰੀ ਆ, ਇਹਨਾਂ ਨੂੰ ਪਿੱਛੇ ਤੋਂ। ਦੇਖੀ ਕਿਵੇਂ ਥੱਲੇ ਜਮੀ। ਖੜ ਜਾ, ਚੱਲ ਜਾ। ਖੜ ਜਾ। ਹੁਣ ਕਦੋਂ ਦੀ ਤਾਂ ਉਹ ਕਰਦੀ ਆ। ਇਹ ਨਾ ਔਲ ਕਰਦੀ ਆ, ਪਹਿਲੇ ਸੂਏ ਝੋਟੀ ਆ ਆਪਣੀ। ਹੁਣ 5-7 ਦਿਨ ਤਾਂ ਹੀ ਕਰੂ ਹੌਲੀ ਹੌਲੀ, ਫਿਰ ਇਹਨੂੰ ਸੁਭਾਅ ਪੈ ਜੂਗਾ ਜੀ। 5-4 ਦਿਨ ਤਾਂ ਇਹ ਤੰਗ ਕਰੂ ਨਾ। ਚੱਲ। ਖੜ ਜਾ। ਖੜ ਜਾ। ਤੈਨੂੰ ਕੀ ਹੁੰਦਾ, ਤੈਨੂੰ ਬਾਹਲੀ ਕਾਹਲੀ ਰਹਿੰਦੀ। ਖੜ ਜਾ। ਆਪਾਂ ਪਹਿਲੀ ਧਾਰ ਚੋ ਕੇ ਫਿਰ ਉਹ ਦੋ ਮੱਝਾਂ ਦੀ ਕੱਢ ਦਾਂਗੇ, ਫਿਰ ਇਹਨੂੰ ਆਪਾਂ ਕਟਰੂ ਨੂੰ ਬੰਨ੍ਹ ਦਾਂਗੇ ਟਿਕਾਣੇ ਲੱਗ ਕੇ। ਕੱਲ੍ਹ ਇਹ ਜਿਹੇ ਵੇਲੇ ਸੂਈ ਆਪਣੀ ਝੋਟੀ ਇਹ। ਇਹ ਨਾ ਭਲੂਣ ਝੋਟੀ ਆ, ਬਾਹਲੀ ਤੰਗ ਹੋਈ ਵਿਚਾਰੀ ਆ, ਬੋਲਦਾ ਨਾ, ਤਾਂ ਸੀਲ ਬਾਹਲੀ ਆ ਝੋਟੀ ਵਿਚਾਰੀ ਇਹ। ਬਾਹਲੀ ਨਰਮ ਆ। ਖੜ ਜਾ, ਚੱਲ ਉੱਧਰ।
ਲਓ ਜੀ, ਆਪਾਂ ਬਣਾਉਣੇ ਆ ਬੌਲੀ।
ਹਾਂ, ਬੌਲੀ ਬਣਾ ਬੌਲੀ।
ਬੌਲੀ ਭਾਈ ਬੌਲੀ। ਬੌਲੀ ਨਾ ਦੋ ਤਿੰਨ ਤਰ੍ਹਾਂ ਚ ਬਣਦੀ ਆ, ਆਪਾਂ ਤਾਂ ਨਾ ਦੂਸਰੇ ਲੋਟ ਬਣਾਵਾਂਗੇ। ਥੋੜੀ ਜਿਹੀ ਬਣਾਉਣੀ ਹੈ ਨਾ ਆਪਾਂ ਨੇ। ਦੇਖੋ, ਥੋੜਾ ਜਿਹਾ ਦੁੱਧ ਲੈਤਾ ਆਪਾਂ ਨੇ, 2 ਗਲਾਸ। ਤੇ ਬਾਹਲੇ ਤਾਂ ਭੈਣਾਂ ਪਾਉਂਦੀਆਂ ਨੇ, ਗੁੜ ਪਾ ਕੇ ਬਣਾਉਂਦੇ ਨੇ, ਆਪਾਂ ਨਾ ਖੰਡ ਪਾ ਕੇ ਬਣਾਵਾਂਗੇ। ਇਹਨੂੰ ਇਸ ਤਰ੍ਹਾਂ ਹਿਲਾਈ ਜਾਂਦੇ ਆਪਾਂ, ਇਹ ਹੁਣ ਬਣ ਜੂਗੀ। ਇੱਕ ਬੇਬੇ ਆ ਰਹੀ ਆ ਸਾਡੇ ਦੀ ਫਰਮਾਇਸ਼ ਆ, ਕਹਿੰਦੀ ਮੈਨੂੰ ਬੌਲੀ ਖਵਾਓ ਵੀ ਮੱਝ ਸੂਈ ਆ ਤੁਹਾਡੀ। ਪਹਿਲਾਂ ਮੱਝ ਸੂਈ ਸੀ ਨਾ, ਪਹਿਲਾਂ ਸਾਥੋਂ ਬਣੀ ਨਹੀਂ ਹੈਗੀ, ਉਦੋਂ ਨਾ ਸਾਨੂੰ ਟਾਈਮ ਨਹੀਂ ਲੱਗਿਆ ਬਣਾਉਣ ਦਾ। ਇਹ ਉਦੋਂ ਵੀ ਕਹਿੰਦੀ ਸੀ, ਕਹਿੰਦੀ ਮੈਨੂੰ ਬੌਲੀ ਬਣਾ ਕੇ ਦਿਓ, ਮੈਂ ਬੌਲੀ ਖਾਣੀ ਆ। ਮੈਂ ਚੱਲ ਮਾਸੀ, ਜਿੱਦੇ ਆਪਣੀ ਦੂਜੀ ਮੱਝ ਸੂਈ ਨਾ, ਉਹਦੇ ਤੈਨੂੰ ਬਣਾ ਕੇ ਦੇਵਾਂਗੇ ਬੌਲੀ। ਚਲੋ ਮੈਂ ਕਿਹਾ ਅੱਜ ਆਪਾਂ ਪਹਿਲਾਂ ਨਾ ਫਿਰ ਰੋਟੀ ਬਣਾਉਣੇ ਆ, ਮੈਂ ਆਪਾਂ ਬੌਲੀ ਬਣਾ ਲੈਣੇ, ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਣੇ ਆ। ਧਾਰਾਂ ਆਪਾਂ ਚੋ ਲਈਆਂ ਸਾਰੀਆਂ ਮੱਝਾਂ ਦੀਆਂ। ਆਹ ਦੇਖੋ ਜੀ, ਬਣੀ ਜਾਂਦੀ ਆ ਬੌਲੀ। ਪਹਿਲਾਂ ਨਾ ਮੈਂ ਦੂਜੇ ਟੋਪੀ 'ਚ ਧਰ ਲਈ, ਉਹਦਾ ਥੱਲਾ ਪਤਲਾ ਸੀਗਾ, ਥੋੜੀ ਜਿਹੀ ਉਹ ਥੱਲੇ ਲੱਗ ਗਈ। ਫਿਰ ਮੈਂ ਦੂਸਰੇ 'ਚ ਧਰੇ, ਚਾਹ ਵਾਲੇ ਟੋਪੀ 'ਚ ਆਪਣੇ 'ਚ। ਇਹਦਾ ਥੱਲਾ ਹੋਏਗਾ। ਸੋ ਦਿਖਾਉਣੇ ਆਪਾਂ ਬੌਲੀ। ਆਹ ਦੇਖੋ। ਉਂਝ ਨਾ ਆਪਾਂ ਦੂਸਰੇ ਲੋਟ ਬਣਾਉਣੇ ਹੁੰਦੇ ਆ, ਜਮੀ ਆਪਾਂ ਪਾਣੀ ਮਚਾ ਕੇ ਜਮਾ ਖੋਆ ਕੱਢ ਲੈਂਦੇ, ਉਹਨੂੰ ਮਿਲਕ ਕੇਕ ਵਰਗੀ ਬਣ ਜਾਂਦਾ। ਤੇ ਇਹ ਆਪਾਂ ਬਸ ਇਸੇ ਤਰ੍ਹਾਂ ਹੀ ਪਾੜ ਕੇ ਬਣਾਵਾਂਗੇ, ਬਾਹਲਾ ਨਹੀਂ ਕਰਦੇ ਹੈਗੇ, ਸਾਰਾ ਪਾਣੀ ਨਹੀਂ ਮਚਾਉਂਦੇ ਹੈਗੇ। ਦੇਖੋ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬੌਲੀ ਆਪਣੀ ਬਣ ਗਈ। ਲਓ ਜੀ, ਬੌਲੀ ਆਪਣੀ ਤਿਆਰ ਆ ਬਣ ਕੇ। ਲਓ ਜੀ, ਬੌਲੀ ਆਪਣੀ ਬਣ ਗਈ। ਲਓ ਜੀ, ਬੌਲੀ ਆਪਣੀ ਬਣ ਗਈ। ਕੱਲ੍ਹ ਸੂਈ ਸੀ ਨਾ ਇਹ ਸ਼ਾਮ ਨੂੰ ਆਪਣੀ ਮੱਝ, ਆਪਾਂ ਹੁਣ ਬਣਾ ਲਈ ਬੌਲੀ। ਸਵੇਰੇ ਆਪਾਂ ਨੇ ਬਸ ਉਹ ਕਰਤਾ ਸੀ, ਮੱਥਾ ਟੇਕਤਾ ਸੀਗਾ ਜੀ। ਲਓ ਜੀ, ਬੌਲੀ ਆਪਣੀ ਬਣ ਗਈ। ਆਪਾਂ ਇਸੇ ਤਰ੍ਹਾਂ ਬੌਲੀ ਬਣਾਉਣੀ ਹੁੰਦੀ ਹੈਗੀ। ਜਿੱਦੇ ਆਪਾਂ ਦੂਸਰੇ ਲੋਟ ਬਣਾਈ, ਉੱਦੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਲਓ ਜੀ, ਬੌਲੀ ਆਪਣੀ ਬਣ ਕੇ ਰੈਡੀ ਆ। ਲਓ ਜੀ, ਬੌਲੀ ਆਪਣੀ ਬਣ ਗਈ। ਆਪਾਂ ਹੁਣ ਕਰੀਏ ਨਾ, ਲਾਈਏ ਰੋਟੀ। ਭੱਜ ਭੱਜ ਕੰਮ ਕਰਕੇ, ਧਾਰਾਂ ਚੋਣ ਕਰਕੇ ਨਾ ਮੱਝਾਂ ਦੀ ਇੱਕ ਵੇਲਾ ਹੋ ਜਾਂਦਾ ਗਾ, ਇੱਕ ਮੇਰਾ ਪੈਰ ਦੁਖੀ ਜਾਂਦਾ ਗਾ। ਤੇ ਜਿਹੜੇ ਅੱਜ ਦੀ ਵੀਡੀਓ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।